ਔਰਤਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਲੇ ਭਾਰਤ ਰਤਨ ਬਾਬਾ ਸਾਹਿਬ ਜੀ ਦੇ ਇੱਕ ਸੌ ਬੱਤੀਵੇਂ ਜਨਮ ਦਿਵਸ ਨੂੰ ਸਮਰਪਿਤ ਆਜ਼ਾਦ ਟੀਵੀ ਦੇ ਇੰਚਾਰਜ ਮੈਡਮ MonikaRP ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਿਲਾ ਵਿੰਗ ਦੇ ਸਹਿਯੋਗ ਨਾਲ ਰਾਮ ਨਗਰ ਜਲੰਧਰ ਵਿਖੇ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ ਗਿਆ ਤੇ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਲੱਡੂ ਵੰਡੇ ਗਏ ਤੇ ਢੋਲ ਧਮਾਕੇ ਨਾਲ ਗਾਇਕ ਸੋਨੂ ਵਿਰਦੀ ਅਤੇ ਤਜਿੰਦਰ ਕੌਰ ਨੇ ਖੂਬ ਰੌਣਕਾਂ ਲਗਾਈਆਂ। ਇਸ ਮੌਕੇ ਡੇਰਾ ਸੱਚਖੰਡ ਬੱਲਾਂ ਤੋਂ ਰਾਗੀ ਧਰਮਿੰਦਰ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਜ਼ਿਕਰਯੋਗ ਹੈ ਕਿ ਇਹ ਸਾਰਾ ਪ੍ਰੋਗਰਾਮ ਮੈਡਮ MonikaRP ਜੀ ਵੱਲੋਂ ਆਪਣੀ ਨੇਕ ਕਮਾਈ ਚੋਂ ਕਰਵਾਇਆ ਗਿਆ। ਇਸ ਦੌਰਾਨ ਰਾਮਨਗਰ ਦੀ ਰਹਿਣ ਵਾਲੀ ਸਪਰਾ ਨੂੰ ਆਜ਼ਾਦ ਟੀਵੀ ਯੂਕੇ ਲਈ ਵਧੀਆ ਕੰਮ ਕਰਨ ਤੇ ਮੈਡਮ MonikaRP ਜੀ ਵੱਲੋਂ ਸਨਮਾਨਿਤ ਕੀਤਾ ਗਿਆ। ਨਾਲ ਹੀ ਰਾਗੀ ਧਰਮਿੰਦਰ ਜੀ ਦਾ ਵੀ ਸਨਮਾਨ ਕੀਤਾ ਗਿਆ। ਮਹਿਲਾ ਵਿੰਗ ਦੀਆਂ ਮਹਿਲਾਵਾਂ ਵੱਲੋਂ ਬਾਬਾ ਸਾਹਿਬ ਜੀ ਦੀ ਪਾਲਕੀ ਦੀ ਫੇਰੀ ਪੂਰੇ ਏਰੀਏ ਵਿੱਚ ਪਵਾਈ ਗਈ, ਜਿਸ ਦੌਰਾਨ ਜੈ ਭੀਮ ਦੇ ਨਾਅਰਿਆਂ ਨਾਲ ਪੂਰਾ ਇਲਾਕਾ ਗੂੰਜ ਉੱਠਿਆ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਕੁਝ ਖਾਸ ਯਾਦਾਂ।
ਜਪੋ ਜੀ ਸਤਨਾਮ ਸਤਨਾਮ। ਹਮ ਸਰ ਦੀਨ ਦਿਆਲਾ ਤੁਮ ਸਰਬ ਪਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਣੇ ਕਾਰਨ ਕਵਨੇ ਬੋਲ ਰਹਾਉ। ਬਹੁਤ ਜਨਮ ਵਿਚਰੇ ਥੇ ਮਾਤ ਹੋਏ ਜਨਮ ਤੁਮਾਰੇ ਲੇਖੈ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੇ। ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੇ ਓਟ ਨਿਆਸਰੋ ਕੇ ਆਸਰੇ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਚਰਨ ਕਮਲਾਂ ਵਿੱਚ ਇਸ ਵੇਲੇ ਕੀ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਜੀਓ। ਅੱਜ ਮੁਹੱਲਾ ਰਾਮਨਗਰ ਦੀਆਂ ਸੰਗਤਾਂ ਵੱਲੋਂ ਮੈਡਮ MonikaRP ਯੂਕੇ, Azad TV ਯੂਕੇ, ਇਹਨਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਬੜੀ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਤੋ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਵੱਲੋਂ ਆਪ ਜੀ ਵਾਸਤੇ ਸੱਚੇ ਪਾਤਸ਼ਾਹ ਜੀ ਲੱਡੂਆਂ ਦਾ ਪ੍ਰਸ਼ਾਦ, ਕੇਕ ਦਾ ਪ੍ਰਸ਼ਾਦ ਹਾਜ਼ਰ ਕੀਤਾ ਗਿਆ ਹੈ। ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰਨੀ, ਭੋਗ ਲਗਾਉਣਾ ਲੱਗਿਆ ਭੋਗ ਪ੍ਰਸਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਸੱਚੇ ਪਾਤਸ਼ਾਹ ਜੀ ਜੋ ਵੀ ਛਕੇ ਆਪ ਜੀ ਦਾ ਨਾਮ ਸਤਨਾਮ ਸਤਨਾਮ ਜਪੇ। ਸੱਚੇ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰਨੀ, ਨਗਰ ਦੀਆਂ ਸੰਗਤਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਆਪਣੇ ਨਾਮ ਦਾ ਪ੍ਰਕਾਸ਼ ਕਰਨਾ। ਸੱਚੇ ਪਾਤਸ਼ਾਹ ਜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਬੜੀ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ ਸੰਗਤਾਂ ਮਨਾ ਰਹੀਆਂ ਹਨ। ਤੋਂ ਹੁਣ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਦੇ ਵਿੱਚ ਪਰਿਕਰਮਾ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਕੱਢੀ ਜਾ ਰਹੀ ਹੈ। ਤੋ ਸੰਗਤਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ। ਮਹਾਰਾਜ ਜੀ ਆਪ ਕਿਰਪਾ ਕਰਨੀ, ਸਾਰੀਆਂ ਹੀ ਸੰਗਤਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ, ਸੰਗਤਾਂ ਨੂੰ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਬਖਸ਼ਣਾ। ਸੱਚੇ ਪਾਤਸ਼ਾਹ ਜੀ ਧੰਨ ਧੰਨ ਜਗਤ ਰਵਿਦਾਸ ਮਹਾਰਾਜ ਜੀ, ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਜੀ, ਆਪ ਜੀ ਦੇ ਪਾਵਨ ਪਵਿੱਤਰ ਨਾਮ ਦੀ ਹੋਵੇ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਗੁਰਦੇਵ ਜੈ ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਸ਼ਕਤੀ, ਜਗਤ ਗੁਰੂ ਰਵਿਦਾਸ ਸ਼ਕਤੀ, ਜਗਤ ਗੁਰੂ ਰਵਿਦਾਸ ਸ਼ਕਤੀ, ਬਾਬਾ ਸਾਹਿਬ ਤੇਰੀ ਸੋਚ ਤੇ। ਤੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਸਾਰੇ ਹੀ ਮਿਲ ਕਰਕੇ, ਜੇ ਕਿਸੇ ਨੂੰ ਕੋਈ ਬਾਬਾ ਸਾਹਿਬ ਦਾ ਜਾਂ ਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਕੀਰਤਨ ਆਉਂਦਾ ਹੈ ਤਾਂ ਅੱਗੇ ਆ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੇ ਵਿੱਚ ਬਰਥਡੇ ਕੇਕ ਕੱਟ ਕੇ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਪੰਤਾਲੀ ਕਿਲੋ ਲੱਡੂਆਂ ਦੇ ਨਾਲ ਸੰਗਤਾਂ ਨੂੰ ਲੰਗਰ ਵਰਤਾਏ ਜਾਣਗੇ। ਤੋਂ ਹੁਣ ਬੀਬੀਆਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸਮਰਪਿਤ ਸ਼ਬਦ ਕੀਰਤਨ ਹੋਣਗੇ। ਤੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਜੈ ਗੁਰਦੇਵ, ਧੰਨ ਗੁਰਦੇਵ। ਲੈ ਕੇ ਤੇ ਬਾਬਾ ਸਾਹਿਬ ਨੇ ਸਾਡੇ ਲਈ ਜੋ ਸਹਿ ਗਏ, ਸਾਡੇ ਲਈ ਜੋ ਸਹਿ ਗਏ, ਉਹ ਸਾਡੇ ਲਈ ਜੋ ਸਹਿ ਗਏ ਜੁਰਮ ਉਹ ਬੇਹਿਸਾਬ ਨੇ। ਹੱਕ ਸਾਨੂੰ ਸਭ, ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਉਹ ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਹੱਕ ਸਾਨੂੰ ਸਭ ਲੈ ਕੇ ਦਿੱਤੇ ਬਾਬਾ ਸਾਹਿਬ ਨੇ। ਉਹ ਪੜ੍ਹ ਲਿਖ ਕੇ ਅੱਜ ਅਫਸਰ ਲੱਗੇ, ਸਾਂਭੇ ਪਏ ਨੇ ਉਹਦੇ ਵੱਡੇ, ਸਾਂਭੇ ਪਏ ਨੇ ਉਹਦੇ। ਹਿਸਾਬ ਨੇ ਹੱਕ ਸਾਨੂੰ ਸਭ।
ਮਿਹਨਤ ਦਾ ਮੁੱਲ ਦੇ ਬਾਬਾ ਸਾਹਿਬ ਜੀ। ਉਹਦੀ ਕਲਮ ਦਾ ਖੱਟਿਆ, ਉਹਦੀ ਕਲਮ ਦਾ ਬਦਲਾ ਚਾਹੀਦਾ, ਤਾਂ ਹੀ ਸਿਫਤਾਂ ਕਰੇ ਸਹਾਨ। ਮੈਂ ਭੈਣ ਹਾਂ ਐਸੀ ਸੋਚਦੀ, ਐਸੀ ਸੋਚਦੀ, ਦੇ ਗਏ ਸਾਡੇ ਲਈ ਬਲੀਦਾਨ।
ਕਰ ਸੰਘਰਸ਼ ਤੂੰ ਅੱਗੇ ਆਈ, ਕਰ ਸੰਘਰਸ਼ ਤੂੰ ਅੱਗੇ ਆਈ, ਕੀਤੀ ਦਸਾਂ ਨੋਹਾਂ ਦੀ ਕਮਾਈ। ਕਰ ਸੰਘਰਸ਼ ਤੂੰ ਅੱਗੇ ਆਈ, ਕੀਤੀ ਦਸਾਂ ਨੋਹਾਂ ਦੀ ਕਮਾਈ। ਤੇਰੀ ਮਿਹਨਤ ਦਾ ਮੁੱਲ ਗਿਆ ਮਿਹਨਤ ਛੇਤੀ ਅੱਗੇ ਵਧਦੀ ਐ ਬਾਬਾ ਸਾਹਿਬ ਦੀ ਛੇਤੀ ਏ, ਛੇਤੀ ਏ। ਨਾ ਕਿਸੇ ਦੀ ਟੈਨਸ਼ਨ ਲੈ, ਨਾ ਕਿਸੇ ਦੀ ਟੈਨਸ਼ਨ ਲੈ, ਉਹ ਨਾ ਕਿਸੇ ਦੀ ਟੈਨਸ਼ਨ ਲੈ, ਬਾਬਾ ਸਾਹਿਬ ਜੀ ਦੀ ਛੇਤੀ ਏ, ਛੇਤੀ ਏ। ਉਹ ਅੱਗੇ ਵਧਦੀ ਐ ਬਾਬਾ ਸਾਹਿਬ ਜੀ ਦੀ ਛੇਤੀ ਏ। ਕਰ ਸੰਘਰਸ਼ ਤੂੰ ਅੱਗੇ ਆਈ, ਕੀਤੀ ਦਸਾਂ ਨੋਹਾਂ ਦੀ ਕਮਾਈ। ਕਰ ਸੰਘਰਸ਼ ਤੂੰ ਅੱਗੇ ਆਈ, ਕੀਤੀ ਦਸਾਂ ਨੋਹਾਂ ਦੀ ਕਮਾਈ। ਤੇਰੀ ਮਿਹਨਤ ਦਾ ਮੁੱਲ ਗਿਆ, ਕਰ ਸੰਘਰਸ਼ ਤੂੰ ਅੱਗੇ ਆਈ, ਕੀਤੀ ਦਸਾਂ ਨੋਹਾਂ ਦੀ ਕਮਾਈ। ਲੋੜ ਮੰਗਾਂ ਨੀ ਕਰਦੀ ਰਹਿ, ਲੋੜ ਮੰਗੇ ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ।
ਤੇ ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਮੁਹੱਲਾ ਰਾਮਨਗਰ ਦੇ ਵਿੱਚ ਹਰ ਸਾਲ ਦੀ ਇਸ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਛੇ ਸੌ ਇੱਕ ਸੌ ਬੱਤੀਵਾਂ ਜਨਮ ਦਿਨ ਆਜ਼ਾਦ ਟੀਵੀ ਯੂਕੇ ਅਤੇ ਮੋਨਿਕਾ ਆਰਪੀ ਯੂਕੇ ਉਹਨਾਂ ਦੀ ਮਹਿਲਾ ਵਿੰਗ ਦੀ ਟੀਮ ਵੱਲੋਂ, ਰਾਮਨਗਰ ਦੀਆਂ ਬੀਬੀਆਂ ਵੱਲੋਂ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਬੱਤੀਵਾਂ ਜਨਮ ਦਿਨ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਗਿਆ। ਤੋ ਪੂਰੇ ਨਗਰ ਦੇ ਵਿੱਚ ਪਰਿਕਰਮਾ ਕੀਤੀ ਗਈ, ਜਿਸ ਦੇ ਵਿੱਚ ਬਹੁਤ ਹੀ ਸੋਹਣੇ ਬੀਬੀਆਂ, ਮੇਰੀਆਂ ਭੈਣਾਂ, ਮਾਤਾਵਾਂ ਨੇ ਸ਼ਬਦ ਕੀਰਤਨ ਕੀਤੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੈਕਾਰੇ ਲਗਾਏ। ਤੋ ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ। ਮੁਹੱਲਾ ਰਾਮਨਗਰ ਦੀਆਂ ਸੰਗਤਾਂ ਬਹੁਤ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਬੱਤੀਵਾਂ ਜਨਮ ਦਿਨ ਮਨਾ ਰਹੀਆਂ ਨੇ। ਤੋ ਉਸ ਦੇ ਸੰਬੰਧ ਦੇ ਵਿੱਚ ਮੈਡਮ ਮੋਨਿਕਾ ਆਰਪੀ ਯੂਕੇ, ਆਜ਼ਾਦ ਟੀਵੀ ਯੂਕੇ, ਉਹਨਾਂ ਦੇ ਪੂਰੇ ਟੀਮ ਦੇ ਵੱਲੋਂ ਮਹਿਲਾ ਵਿੰਗ ਦੀਆਂ ਬੀਬੀਆਂ ਨੂੰ ਬਹੁਤ ਹੀ ਸਹਿਯੋਗ ਦਿੱਤਾ ਗਿਆ, ਜਿਸ ਦੇ ਵਿੱਚ ਅੱਜ ਕੇਕ ਕੱਟ ਕੇ ਲੱਡੂ, ਪੰਤਾਲੀ ਕਿਲੋ ਲੱਡੂ ਵੰਡੇ ਜਾਣਗੇ ਔਰ ਬਾਬਾ ਸਾਹਿਬ ਜੀ ਦੇ ਨਾਮ ਤੇ ਇਹ ਜੋ ਬਰਥਡੇ ਕੇਕ ਆ, ਉਹ ਕੱਟਿਆ ਜਾਵੇਗਾ। ਤੋ ਜਿਸ ਦੇ ਵਿੱਚ ਮੈਡਮ ਮੋਨਿਕਾ ਆਰਪੀ ਯੂਕੇ ਵੱਲੋਂ ਇਸ ਨਗਰ ਦੀ ਹੋਣਹਾਰ ਬੱਚੀ ਸਪਨਾ ਜੀ ਨੂੰ ਸਨਮਾਨਿਤ ਕੀਤਾ ਜਾਵੇਗਾ, ਨਾਲ ਦੀ ਨਾਲ ਸਾਡੇ ਢੋਲੀ ਵੀਰਾਂ ਨੂੰ ਔਰ ਨਾਲ ਦੀ ਨਾਲ ਡੇਰਾ ਸੱਚਖੰਡ ਬੱਲਾਂ ਦੇ ਜੋ ਰਾਗੀ ਸਾਹਿਬਾਨ ਸਾਡੇ ਵਿਚਕਾਰ ਆਏ ਨੇ ਧਰਮਿੰਦਰ ਜੀ, ਅੱਜ ਇਹਨਾਂ ਨੂੰ ਵੀ ਆਜ਼ਾਦ ਟੀਵੀ ਯੂਕੇ ਵੱਲੋਂ ਸਨਮਾਨ ਦਿੱਤਾ ਜਾਵੇਗਾ। ਤੋ ਮੈਂ ਮੈਡਮ ਮੋਨਿਕਾ ਆਰਪੀ, ਆਜ਼ਾਦ ਟੀਵੀ ਯੂਕੇ ਔਰ ਰਮੇਸ਼ ਕਲੇਰ ਜੀ ਦਾ ਔਰ ਆਜ਼ਾਦ ਟੀਵੀ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਸੋਹਣਾ ਉਪਰਾਲਾ ਪਿਛਲੇ ਕਈਆਂ ਸਾਲਾਂ ਤੋਂ ਇਹ ਕਰਦੇ ਆ ਰਹੇ ਨੇ। ਤੋ ਅੱਜ ਵੀ ਆਜ਼ਾਦ ਟੀਵੀ ਯੂਕੇ ਦੀ ਟੀਮ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਤੋ ਹੁਣ ਕੇਕ ਕੱਟਿਆ ਜਾਵੇਗਾ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਭੀਮਾ ਤੇਰੀ ਸੋਚ ਤੇ ਬਦਲ ਦਿਓ, ਤਾਜ ਬਦਲ ਦਿਓ। ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਬੋਲੇ ਸੋਹਣੇ ਕਹੈ। ਜੈ ਭੀਮ, ਜੈ ਭੀਮ, ਜੈ ਗੁਰਦੇਵ, ਧੰਨ ਗੁਰਦੇਵ। ਆਜੋ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।